ਹਾਂਜੀ, ਬਹੁਤ ਸੋਹਣਾ Viscose Organza ਦੇ ਵਿੱਚ ਸੂਟ ਆਇਆ ਜੀ। ਸੋਲੋ ਆਰਟੀਕਲ ਬਹੁਤ ਸ਼ਾਨਦਾਰ ਹੈ। Viscose Organza ਦੇ ਵਿੱਚ ਟੋਟਲੀ ਪਰਲ ਦਾ ਵਰਕ ਹੋਇਆ, ਦੇਖੋ ਜੀ, ਬਹੁਤ ਸੋਹਣਾ ਹੈਵੀ ਵਰਕ ਹੋਇਆ ਜੀ। ਔਰ ਗਰਲਿਸ਼ ਸੂਟ ਹੈ, ਬਹੁਤ ਸ਼ਾਨਦਾਰ ਸੂਟ ਹੈ ਜੀ। ਔਰ ਪਿਓਰ ਸਿਲਕ ਦੀ ਬਾਟਮ ਹੈ ਤੇ ਐਮਬ੍ਰੋਇਡਰੀ ਹੋਈ ਹੈ ਜੀ ਸਿਲਕ ਦੇ ਉੱਪਰ ਵੀ। ਬਾਟਮ ਦੇ ਉੱਪਰ ਐਮਬ੍ਰੋਇਡਰੀ ਆਊਗੀ ਜੀ, ਪੌਂਚੇ ਦੇ ਵਰਕ ਹੈ। ਦੇਖੋ, ਬਹੁਤ ਸੋਹਣਾ ਆਰਟੀਕਲ। ਲਓ ਜੀ, ਦੇਖੋ, ਇਹ ਸ਼ੇਡ ਆ ਗਿਆ ਸੂਟ ਦਾ ਜੀ, ਬਹੁਤ ਸੋਹਣਾ। ਦੇਖੋ, ਟੋਟਲੀ ਹੈਂਡ ਦਾ ਕੰਮ ਹੋਇਆ, ਦੇਖੋ, ਪਰਲ ਦਾ ਵਰਕ ਹੋਇਆ ਜੀ। ਤੇ ਜਿਹੜੀ ਬਾਟਮ ਆਊਗੀ, ਬਾਟਮ ਦੇ ਵਰਕ ਆਊ। ਦੇਖੋ ਜੀ, ਪੌਂਚੇ ਤੇ ਵਰਕ ਆ ਕੇ ਦੇਖੋ, ਬਹੁਤ ਸ਼ਾਨਦਾਰ ਵਰਕ ਹੋਇਆ ਪੌਂਚਿਆਂ ਤੇ ਵੀ। ਪਿਓਰ ਸਿਲਕ ਦੀ ਬਾਟਮ ਹੈ, ਦੇਖੋ ਜੀ, ਬਹੁਤ ਸ਼ਾਨਦਾਰ ਬੇਸ ਹੈ। ਸੋਲੋ ਆਰਟੀਕਲ ਓਨਲੀ ਇੱਕ ਪੀਸ ਹੀ ਆਉਂਦਾ ਜੀ, ਮਤਲਬ ਸੋਲੋ ਆਰਟੀਕਲ ਮਾਡਲ ਵਾਲਾ ਸੂਟ ਹੁੰਦੇ ਨੇ ਇਹ। ਲਓ ਜੀ, ਨਾਲ ਦੁਪੱਟਾ ਆਊਗਾ ਮੈਟ੍ਰਿਕਸ ਔਰਗੈਂਜ਼ਾ ਦਾ। ਦੁਪੱਟੇ ਦੇ ਉੱਪਰ ਪਫ ਦਾ ਵਰਕ ਹੋਇਆ ਜੀ, ਬਹੁਤ ਸੋਹਣਾ। ਗੋਟਾ ਪੱਤੀ ਦਾ ਵਰਕ ਵੀ ਕਹਿੰਦੇ ਆਪਾਂ, ਪਫ ਦਾ ਵਰਕ ਹੈ ਇਹਦੇ ਉੱਤੇ ਗੋਟਾ ਪੱਤੀ ਦਾ। 2.5 ਮੀਟਰ ਦੀ ਲੈਂਥ ਹੈ ਦੁਪੱਟੇ ਦੀ। ਸਪੈਸ਼ਲ 1620 ਰੁਪਏ ਰੇਂਜ ਦੇ ਵਿੱਚ ਸੂਟ ਹੈ ਜੀ। 1620 ਰੁਪਏ ਰੇਂਜ ਦੇ ਵਿੱਚ ਸੂਟ ਹੈ ਜੀ। ਸ਼ਿਪਿੰਗ ਆਲ ਇੰਡੀਆ ਇਹਦੀ ਪੇਮੈਂਟ ਤੇ ਫ੍ਰੀ ਹੈ ਜੀ। ਲਓ ਜੀ, ਕਲਰ ਬਹੁਤ ਸੋਹਣਾ ਹੈ। ਵਰਕ ਦੀ ਸਫਾਈ ਚੈੱਕ ਕਰੋ, ਕਿੰਨਾ ਸ਼ਾਨਦਾਰ ਵਰਕ ਹੋਇਆ। ਟੋਟਲੀ ਹੈਂਡ ਦਾ ਕੰਮ ਹੋਇਆ ਜੀ, ਪਰਲ ਦਾ ਵਰਕ ਹੋਇਆ। ਬਹੁਤ ਸੋਹਣਾ ਫੋਟੋ ਵਾਲਾ ਪੀਸ ਆਊਗਾ ਜੀ। ਟੋਟਲੀ ਇਹ 1620 ਰੁਪਏ ਰੇਂਜ ਦੇ ਵਿੱਚ ਸੂਟ ਆਊਗਾ। ਸਿਲਕ ਦੀ ਬਾਟਮ ਹੈ, ਬਾਟਮ ਦੇ ਉੱਪਰ ਹੀ ਵਰਕ ਹੈ ਜੀ। ਦੁਪੱਟਾ ਮੈਟ੍ਰਿਕਸ ਔਰਗੈਂਜ਼ਾ ਦਾ ਵਿਦ ਗੋਟਾ ਪੱਤੀ। ਤੇ ਜਿਹਨੇ ਬੁਕਿੰਗ ਕਰਵਾਉਣੀ, ਸਾਨੂੰ ਜਲਦੀ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਲਓ। ਸਕਰੀਨ ਤੇ ਨੰਬਰ ਦਿੱਤਾ ਹੈਗਾ ਉਹ। ਜਿਹਨੇ ਪੇਜ ਨਹੀਂ ਫੋਲੋ ਕੀਤਾ, ਪੇਜ ਫੋਲੋ ਕਰ ਲਓ ਜੀ।